ਇਹ ਹੈ ਕਿ ਪਹਿਲਾਂ ਤੇ ਮੈਂ ਪਾਰਟੀ ਦਾ ਧੰਨਵਾਦ ਕਰਦਾ ਔਰ ਨੌ ਹਲਕਿਆਂ ਦੇ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ, ਜ਼ਿਲ੍ਹਾ ਜਥੇਦਾਰ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਰਲ ਕੇ ਮੈਨੂੰ ਸਾਂਝੇ ਉਮੀਦਵਾਰ ਦੇ ਉੱਤੇ ਤੌਰ ਤੇ ਇੱਥੇ ਆਉਣ ਦਾ ਹੁਕਮ ਦਿੱਤਾ ਸੀ। ਸੋ ਇਹਨਾਂ ਦੇ ਹੁਕਮ ਦੇ ਸਦਕਾ ਅੱਜ ਮੈਂ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਚੋਣ ਲੜ। ਔਰ ਦੂਜੀ ਮੈਨੂੰ ਖੁਸ਼ੀ ਹੈ ਕਿ ਜਿਸ ਦਿਨ ਦਾ ਮੈਂ ਇੱਥੇ ਆਇਆ, ਸਾਰੇ ਹੀ ਇਲਾਕਿਆਂ ਦੇ ਵਿੱਚ ਸਾਰੇ ਵਰਕਰ ਬੜੀ ਚੜ੍ਹਦੀ ਕਲਾ ਦੇ ਨਾਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਦੇ ਵਿੱਚ ਲੱਗੇ ਹੋਏ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜਿਹੜਾ ਕੈਂਡੀਡੇਟ ਆਉਂਦੇ ਰਹੇ ਆ, ਲੋਕੀ ਤਾਂ ਉਹਨਾਂ ਨੂੰ ਸ਼ਾਨ ਨਾਲ ਜਿਤਾ ਦਿੰਦੇ ਰਹੇ ਆ, ਲੇਕਿਨ ਤਿੰਨ ਚਾਰ ਟਰਮਾਂ ਤੋਂ ਕੋਈ ਨਾ ਕੋਈ ਫਿਲਮ ਸਟਾਰ ਇੱਥੇ ਆ ਕੇ ਚੋਣ ਲੜ ਜਾਂਦਾ ਸੀ ਔਰ ਇਲਾਕੇ ਦੀ ਆਵਾਜ਼ ਉਠਾਉਣ ਵਾਲਾ ਨਾ ਕੋਈ ਇੱਥੇ ਹੁੰਦਾ ਸੀ, ਨਾ ਸੰਸਦ ਦੇ ਵਿੱਚ ਪਹੁੰਚਦਾ ਸੀ। ਲੋਕੀ ਮਹਿਸੂਸ ਕਰਦੇ ਸੀ ਕਿ ਸਾਡੇ ਨਾਲ ਵਾਰ-ਵਾਰ ਧੋਖਾ ਹੋ ਰਿਹਾ। ਇਸ ਕਰਕੇ ਹੁਣ ਮੈਂ ਇੱਥੇ ਆਇਆ ਤੇ ਲੋਕਾਂ ਨੇ ਬੜਾ ਪੋਜ਼ਿਟਿਵਲੀ ਉਹਨੂੰ ਰਿਸਪੌਂਡ ਕੀਤਾ ਕਿ ਕੋਈ ਨਾ ਕੋਈ ਇਹੋ ਜਿਹਾ ਵਿਅਕਤੀ ਜਿਹੜਾ ਇਸ ਜ਼ਿਲ੍ਹੇ ਦਾ ਜੰਮਪਲ ਹੈ, ਉਹ ਸਾਡੀ ਆਵਾਜ਼ ਜਾ ਕੇ ਉੱਥੇ ਉਠਾਏਗਾ, ਕਿਉਂਕਿ ਇਹ ਜਿਹੜਾ ਇਲਾਕਾ ਹੈ ਸਰਹੱਦੀ ਇਲਾਕਾ, ਕੰਢੀ ਦਾ ਇਲਾਕਾ, ਬਹੁਤ ਵੱਡੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ, ਬਹੁਤ ਸਾਰਾ ਇਲਾਕਾ ਬੜਾ ਪਛੜਿਆ ਹੋਇਆ ਇਲਾਕਾ, ਤੇ ਇੱਥੇ ਇੰਨੇ ਇੰਨੇ ਲੰਬਾ ਸਮਾਂ ਐਮਪੀ ਰਹਿ ਕੇ ਜੋ ਰਿਜ਼ਲਟ ਦਿਖਾਉਣੇ ਚਾਹੀਦੇ ਸੀ ਮੇਰੇ ਤੋਂ ਪਹਿਲੇ ਜਿਹੜੇ ਐਮਪੀ ਸਾਹਿਬਾਨ ਨੂੰ, ਉਹਨਾਂ ਨੇ ਬਹੁਤ ਵੱਡੀ ਜਿਹੜੀ ਮੈਂ ਸਮਝਦਾ ਕਿ ਇਲਾਕੇ ਦੇ ਨਾਲ ਇਹਦੀ ਬੇਕਦਰੀ ਕੀਤੀ ਹੈ। ਤੇ ਮੇਰਾ ਹੁਣ ਤਹੱਈਆ ਹੈ ਕਿ ਜਿਹੜਾ ਇਲਾਕਾ ਮੇਰੇ ਸਿਰ ਤੇ ਹੱਥ ਰੱਖੇ ਤੇ ਅਸੀਂ ਕੰਢੀ ਦੇ ਇਲਾਕੇ ਵਾਸਤੇ ਵੀ, ਜਿਹੜਾ ਸਰਹੱਦੀ ਇਲਾਕਾ, ਜਿਹੜੀ ਕੰਡਿਆਲੀ ਤਾਰ ਤੋਂ ਪਾਰ ਕਿਸਾਨਾਂ ਦੀ ਜ਼ਮੀਨ ਹੈ, ਔਰ ਜੋ ਸ਼੍ਰੋਮਣੀ ਅਕਾਲੀ ਦਲ ਨੇ ਸਟੈਂਡ ਲਿਆ ਕਿਸਾਨਾਂ ਦੇ ਹੱਕ ਦੇ ਵਿੱਚ, ਵਪਾਰੀਆਂ ਦੇ ਹੱਕ ਦੇ ਵਿੱਚ, ਜਿਹੜੇ ਸਿੱਖੀ ਮਸਲਿਆਂ ਦੇ ਹੱਕ ਦੇ ਵਿੱਚ, ਪੰਥਕ ਇਸ਼ੂ ਦੇ ਵਾਸਤੇ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਡਟ ਕੇ ਪਹਿਰਾ ਦੇ।
ਔਰ ਤੁਹਾਡਾ ਅੱਜ ਪਹਿਲਾ ਗੇੜਾ ਕਾਦੀਆਂ ਦੇ ਵਿੱਚ ਕਿਸ ਤਰ੍ਹਾਂ ਲੱਗਾ ਕਿ ਰੈਲੀ ਮੀਟਿੰਗ ਨੂੰ ਰੈਲੀ
ਦੇਖੋ, ਤੁਹਾਡੇ ਸਾਹਮਣੇ ਆ ਕਿ ਅਸੀਂ ਤਾਂ ਇੱਕ ਵਰਕਰ ਮੀਟਿੰਗ ਰੱਖੀ ਸੀ ਹਾਲੇ ਇੰਟਰੋਡਕਟਰੀ, ਤੇ ਇਕੱਠ ਤੁਸੀਂ ਦੇਖ ਲਿਆ, ਇਹੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਕਿਉਂਕਿ ਲੋਕੀ ਜਿਹੜਾ ਗੁਪਤ ਸਮਝੌਤਾ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਕੀਤਾ, ਇਹ ਪਾਰਟੀਆਂ ਸਮਝਦੀਆਂ ਕਿ ਸ਼ਾਇਦ ਲੋਕਾਂ ਨੂੰ ਸਮਝ ਨਹੀਂ ਆਉਂਦੀ ਤੇ ਅਸੀਂ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਲਵਾਂ। ਪਰ ਜਦੋਂ ਲੋਕੀ ਦੇਖਦੇ ਆ ਕਿ ਦਿੱਲੀ ਜਾ ਕੇ ਉੱਥੇ ਕੇਜਰੀਵਾਲ ਵੀ ਬੈਠਾ ਹੁੰਦਾ ਸੀ, ਭਗਵੰਤ ਮਾਨ ਵੀ ਬੈਠਾ ਹੁੰਦਾ ਸੀ, ਕਾਂਗਰਸ ਦੇ ਕੌਮੀ ਪ੍ਰਧਾਨ ਖੜਗੇ ਸਾਹਿਬ ਵੀ ਸੀ, ਸੋਨੀਆ ਗਾਂਧੀ ਵੀ ਸੀ, ਰਾਹੁਲ ਗਾਂਧੀ ਵੀ ਸੀ, ਉੱਥੇ ਅੱਧੀਆਂ ਅੱਧੀਆਂ ਸੀਟਾਂ ਤੇ ਲੜਦੇ ਪਏ ਹੋ, ਬਾਕੀ ਸੂਬਿਆਂ 'ਚ ਸੀਟਾਂ ਰਲ ਕੇ ਲੜਦੇ ਪਏ, ਤੇ ਪੰਜਾਬ ਦੇ ਵਿੱਚ ਆ ਕੇ ਤੁਸੀਂ ਕਹਿੰਦੇ ਹੋ ਅਸੀਂ ਵੱਖਰੇ ਵੱਖਰੇ, ਕਿਉਂਕਿ ਦੋਨਾਂ ਦੀ ਨੈਗੇਟਿਵਿਟੀ ਇੰਨੀ ਹੈ ਕਿ ਉਹ ਸ਼ੋਅ ਇਹ ਕਰਨਾ ਚਾਹੁੰਦੇ ਆ ਵੀ ਅਸੀਂ ਇਕੱਠੇ ਨਹੀਂ। ਜੇ ਦੋਨੇ ਅਸੀਂ ਇਕੱਠੇ ਹੋ ਗਏ ਤਾਂ ਲੋਕੀ ਬਿਲਕੁਲ ਹੀ ਸਾਨੂੰ ਜਿਹੜਾ ਸਫਾਇਆ ਕਰ ਦੇਣਗੇ। ਪਰ ਲੋਕੀ ਚੰਗੀ ਤਰ੍ਹਾਂ ਸਮਝ ਗਏ ਆ ਕਿ ਇਹ ਜਿਹੜੇ ਗੁਪਤ ਸਮਝੌਤੇ ਆ।